ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਵਿਕਾਸ ਮੋਮੀ, ਅਸੈਂਬਲੀ ਕੋਆਰਡੀਨੇਟਰ, ਨਸ਼ਾ ਮੁਕਤੀ ਮੋਰਚਾ ਜੀ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਪ੍ਰੋਗਰਾਮ ਕਪੂਰਥਲਾ ਦੇ ਵਿੱਚ ਹੋ ਰਿਹਾ, ਉਹ ਕਿਸ ਤਰ੍ਹਾਂ ਦਾ ਹੋ ਰਿਹਾ?
ਅੱਜ ਜੋ ਇਹ ਪ੍ਰੋਗਰਾਮ ਅੱਜ ਕਪੂਰਥਲੇ ਦੇ ਵਿੱਚ ਵਿਰਸਾ ਵਿਹਾਰ ਦੇ ਵਿੱਚ ਜੋ ਸਾਡੀ ਪਾਰਟੀ ਵੱਲੋਂ ਜੋ ਉਲੀਕਿਆ ਗਿਆ ਸੀਗਾ, ਉਹਦੇ ਵਿੱਚ ਜਿਹੜਾ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੇ ਮਾਨਯੋਗ ਸੀਐਮ ਸਾਹਿਬ ਔਰ ਸਾਡੇ ਡੀਜੀਪੀ ਪੰਜਾਬ ਸਾਹਿਬ ਵੱਲੋਂ ਇੱਕ ਐਪ ਜਿਹੜਾ ਆ ਉਹ ਅਨਾਉਂਸ ਕੀਤਾ ਗਿਆ ਜਾਊਗਾ ਔਰ ਉਸ ਐਪ ਦੀ ਟ੍ਰੇਨਿੰਗ ਜਿਹੜੀ ਅੱਜ ਸਾਡੇ ਵੀਡੀਸੀ ਮੈਂਬਰਾਂ ਨੂੰ ਜੋ ਇੱਥੇ ਅਸੀਂ ਬੁਲਾ ਕੇ ਉਹ ਦਿੱਤੀ ਹੈ ਜੀ।
ਵੀਡੀਸੀ ਜਿਹੜਾ ਮੈਂਬਰ, ਉਹ ਕੀ ਡੈਫੀਨੇਸ਼ਨ ਕੀ ਹੈਗੀ ਹੈ?
ਉਹਦੀ ਡੈਫੀਨੇਸ਼ਨ ਹੈਗੀ ਜੀ ਵਿਲੇਜ ਡਿਫੈਂਸ ਕਮੇਟੀ। ਇਹ ਜਿਹੜੇ ਸਾਡੇ ਮੈਂਬਰ ਆ, ਹਰ ਇੱਕ ਪਿੰਡ ਦੇ ਵਿੱਚ ਅਸੀਂ ਸਰਪੰਚਾਂ ਨੂੰ ਇਨਕਲੂਡ ਕਰਕੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨੇ, ਅਸੀਂ ਉੱਥੋਂ ਆਪਣੇ ਵੀਡੀਸੀ ਦੇ ਪ੍ਰਧਾਨ ਲਾਏ ਨੇ, ਸਰਪੰਚ ਸਾਹਿਬਾਨਾਂ ਦਾ ਸਹਿਯੋਗ ਮੰਗਿਆ ਆ ਔਰ ਇਹਦੇ ਨਾਲ ਅਸੀਂ 10-10, 15-15 ਮੈਂਬਰ ਹਰੇਕ ਪਿੰਡ ਦੇ ਵਿੱਚ ਜਿਹੜਾ ਹਲਕੇ ਦੇ ਵਿੱਚ ਅਸੀਂ ਲਾਏ ਆ ਜੀ।
ਅੱਜ ਟੋਟਲ ਪ੍ਰਧਾਨ ਜੀ ਕਿੰਨੀ ਕੁ ਗੈਦਰਿੰਗ ਹੋਈ?
ਅੱਜ ਲਗਭਗ ਸਾਡੀ ਜਿਹੜਾ ਇੱਕ ਸੈਸ਼ਨ ਦੇ ਹਿਸਾਬ ਨਾਲ ਸਾਡਾ ਪ੍ਰੋਗਰਾਮ ਚੱਲ ਰਿਹਾ ਜੀ, ਜਿਹੜਾ ਸਾਡਾ ਇਹ ਸੈਸ਼ਨ ਸੀ, ਇਹਦੇ ਵਿੱਚ ਲਗਭਗ 150-200 ਦੇ ਕਰੀਬ ਕਰੀਬ ਜਿਹੜੀ ਗੈਦਰਿੰਗ ਹੋਊਗੀ। ਬਾਕੀ ਡਾਟੇ ਸਾਡੇ ਕੋਲ ਮੌਜੂਦ ਆ ਜੋ ਅਸੀਂ ਚੈੱਕ ਕਰ ਲੈਂਦੇ ਹਾਂ।
ਕਿੰਨੇ ਕੁ ਜਿਹੜੇ ਮੈਂਬਰ?
ਨਹੀਂ, ਮੈਂਬਰ ਆਲਰੇਡੀ ਪਹਿਲਾਂ ਬਣ ਚੁੱਕੇ ਆ ਜੀ। ਇਹ ਸਿਰਫ ਅਸੀਂ ਪਿੰਡ ਪਿੰਡ ਜਾ ਕੇ ਜਿਹੜੀ ਇੱਕ ਇਸ ਤੋਂ ਪਹਿਲਾਂ ਜਿਹੜਾ ਇੱਕ ਇਹ ਪਾਰਟੀ ਦਾ ਜਿਹੜਾ ਸੀਗਾ ਯਾਤਰਾ ਸੀਗੀ, ਉਸ ਯਾਤਰਾ ਦੇ ਦੌਰਾਨ ਅਸੀਂ ਮੈਂਬਰ ਜਿਹੜੇ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਬਣਾਏ ਆ ਜੀ। ਹੁਣ ਸਿਰਫ ਉਹਨਾਂ ਦੀ ਇੱਕ ਟ੍ਰੇਨਿੰਗ ਸੈਸ਼ਨ ਸੀਗਾ ਜੀ।
ਇਹਦੇ ਵਿੱਚ ਪਾਰਟੀ ਦੇ ਮੈਂਬਰ ਹੀ ਹੈਗੇ ਕਿ ਉਹ ਅਨਦਰ ਲੋਕ ਵੀ ਹੈਗੇ?
ਨਹੀਂ, ਇਹਦੇ ਵਿੱਚ ਕੋਈ ਵੀ ਪਿੰਡ ਦਾ ਚੰਗਾ ਵਿਅਕਤੀ, ਕੋਈ ਵੀ ਸ਼ਹਿਰ ਦਾ ਚੰਗਾ ਵਿਅਕਤੀ ਜਿਹੜਾ ਨਸ਼ੇ ਦੇ ਅਗੇਂਸਟ ਜਿਹੜਾ ਆ ਉਹ ਸਰਕਾਰ ਦੇ ਨਾਲ ਰਲ ਕੇ ਜੁੜ ਕੇ ਕੰਮ ਕਰਨਾ ਚਾਹੁੰਦਾ ਹੈ, ਅਸੀਂ ਉਹਦਾ welcome ਕੀਤਾ ਹੈ ਔਰ ਜੇ ਅੱਗੇ ਵੀ ਕੋਈ ਆਉਣਾ ਚਾਹੁੰਦਾ ਹੈ ਤੇ ਸਾਡਾ ਜਿਹੜਾ ਅਸੀਂ ਉਹਦਾ ਸਵਾਗਤ ਕਰਾਂਗੇ ਜੀ।
ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਪ੍ਰਦੀਪ ਸਿੰਘ ਜੀ, ਮੈਂ ਡਿਸਟ੍ਰਿਕਟ ਕੋਆਰਡੀਨੇਟਰ ਹਾਂ ਨਸ਼ਾ ਮੁਕਤੀ ਮੋਰਚੇ ਦਾ ਔਰ ਚੇਅਰਮੈਨ ਪ੍ਰਬੰਧ।
ਹਾਂਜੀ ਪ੍ਰਧਾਨ ਜੀ, ਅੱਜ ਕੀ ਪ੍ਰੋਗਰਾਮ ਕੀ ਹੋ ਰਿਹਾ ਹੈ?
ਅੱਜ ਸਾਡੇ ਵਿਲੇਜ ਡਿਫੈਂਸ ਕਮੇਟੀਆਂ ਦੇ ਪ੍ਰੋਗਰਾਮ ਸੀਗੀ, ਟ੍ਰੇਨਿੰਗ ਮੀਟਿੰਗ ਸੀਗੀ ਵੀਡੀਸੀ ਐਂਡ ਡਬਲਯੂਡੀਸੀ ਦੀ, ਪਿੰਡ ਦੇ ਪਹਿਰੇਦਾਰ। ਇੱਕ ਸਰਕਾਰ ਨੇ ਪ੍ਰੋਗਰਾਮ ਚਲਾਇਆ ਵੀ ਨਸ਼ੇ ਦੇ ਖਿਲਾਫ ਯੁੱਧ ਦੇ ਵਿੱਚ ਸਾਥ ਲੈਣ ਲਈ ਆਮ ਪਬਲਿਕ ਦਾ, ਹਰ ਪਿੰਡ ਚੋਂ 15 ਤੋਂ 20 ਬੰਦੇ ਜੋ ਪਹਿਰੇਦਾਰ ਬਣ ਕੇ ਆਪਣੇ ਪਿੰਡ ਦੀ ਰੱਖਿਆ ਕਰਨ ਔਰ ਪਿੰਡ ਨੂੰ ਆਪ ਸਵਾਰਨ।
ਅੱਜ ਕਿੰਨੇ ਕੁ ਲੋਕ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਆਏ?
ਤਕਰੀਬਨ ਕੋਈ 150-200 ਦੇ ਕਰੀਬ ਗੈਦਰਿੰਗ ਅੱਜ ਹੈ ਸੀ ਇਸ ਪ੍ਰੋਗਰਾਮ 'ਚ। ਔਰ ਮੈਂ ਦੇਖ ਰਿਹਾ ਵੀ ਹੌਲੀ ਹੌਲੀ ਜਿੱਦਾਂ ਜਿੱਦਾਂ ਅਵੇਅਰਨੈਸ ਵੱਧ ਰਹੀ ਆ, ਕਿਉਂਕਿ ਕਮੀ ਚਲੋ ਕਿਤੇ ਨਾ ਕਿਤੇ ਸਾਡੇ ਕੋਲ ਮੈਸੇਜ ਲਗਾਉਣ 'ਚ ਵੀ ਹੋ ਜਾਂਦੀ ਆ, ਉਹ ਮੈਸੇਜ ਨਹੀਂ ਪਹੁੰਚ ਪਾਉਂਦਾ ਸਾਰਿਆਂ ਤੱਕ, ਪਰ ਜਿੰਨਿਆਂ ਕੁ ਨੂੰ ਪਤਾ ਲੱਗਾ ਉਹ ਅੱਜ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਹੋਏ ਆ। ਔਰ ਮੈਂ ਦੇਖ ਰਿਹਾ ਵੀ ਲੋਕ ਵਾਕਈ ਹੀ ਨਸ਼ੇ ਦੇ ਖਿਲਾਫ ਬਹੁਤ ਜ਼ਿਆਦਾ ਅੱਕੇ ਹੋਏ ਆ ਔਰ ਸਰਕਾਰ ਦੀ ਸੰਜੀਦਗੀ ਨੂੰ ਦੇਖਦੇ ਹੋਏ ਸਰਕਾਰ ਦਾ ਸਾਥ ਦੇਣ ਨੂੰ ਤਿਆਰ ਆ। ਬਸ ਲੋੜ ਆ ਉਹਨਾਂ ਨੂੰ ਇਕੱਠੇ ਕਰਨ ਦੀ, ਉਹਨਾਂ ਨੂੰ ਇਕਜੁੱਟ ਕਰਨ ਦੀ। ਬਾਕੀ ਇਹ ਆ ਵੀ ਨਸ਼ੇ ਦੇ ਖਿਲਾਫ ਇਹ ਜੰਗ, ਸੀਐਮ ਸਾਹਿਬ ਨੇ ਕੁਝ ਦਿਨ ਪਹਿਲਾਂ ਸਾਡੀ ਟ੍ਰੇਨਿੰਗ ਮੀਟਿੰਗ 'ਚ ਉਹਨਾਂ ਨੇ ਜਦੋਂ ਵੀਸੀ ਲਈ ਤੇ ਉਹਨਾਂ ਨੇ ਕਲੀਅਰ ਕੱਟ ਮੈਸੇਜ ਦਿੱਤਾ ਵੀ ਇਹਨੂੰ ਅਸੀਂ ਹੋਰ ਪ੍ਰਭਾਵਸ਼ਾਲੀ ਤਰੀਕੇ ਨਾਲ ਲੜਾਂਗੇ ਨਸ਼ੇ ਦੇ ਖਿਲਾਫ ਜੰਗ ਨੂੰ ਔਰ।
ਕਪੂਰਥਲਾ ਜੇ ਕਹਿ ਲਈਏ ਜ਼ਿਲ੍ਹੇ ਦੇ ਵਿੱਚ ਹਲਕਾ ਕਪੂਰਥਲਾ, ਸਾਡਾ ਸ਼ਹਿਰ ਕਪੂਰਥਲਾ ਜੋ ਰਾਜਿਆਂ ਮਹਾਰਾਜਿਆਂ ਦੀ ਵਿਰਾਸਤ ਸੀ, ਪਰ ਮੈਂ ਕਹਿੰਦਾ ਸਮੇਂ ਨੇ ਇਹੋ ਜਿਹੀ ਇੱਥੇ ਤਰਾਸਦੀ ਵਿਛਾਈ ਜਾਂ ਕਹਿ ਲਓ ਉਹ ਲੀਡਰਾਂ ਨੇ, ਉਹ ਮੋਹਤਬਰਾਂ ਨੇ, ਜਿਨ੍ਹਾਂ ਨੂੰ ਆਪਣੀ ਰੱਖਿਆ ਸ਼ਹਿਰ ਦੀ ਕਰਨੀ ਚਾਹੀਦੀ ਸੀ, ਲੋਕਾਂ ਦੀ ਰੱਖਿਆ ਕਰਨੀ ਚਾਹੀਦੀ ਸੀ, ਪਰ ਉਹ ਆਪ ਹੀ ਨਸ਼ੇ ਦੇ ਵਿੱਚ ਇਨਵੋਲਵ ਹੋ ਕੇ ਨਸ਼ਾ ਤਸਕਰ ਬਣ ਗਏ। ਔਰ ਮੈਂ ਤੇ ਮੈਨੂੰ ਸੁਣਨ ਨੂੰ ਮਿਲਦਾ ਵੀ ਕਈ ਸ਼ਹਿਰ ਦੇ ਮੋਹਤਬਰ, ਭਾਵੇਂ ਉਹ ਐਮਸੀ ਹੋਣ ਜਾਂ ਕੋਈ ਹੋਰ ਹੋਣ, ਉਹ ਵੀ ਇਸ ਵਿੱਚ ਇਨਵੋਲਵ ਨੇ। ਔਰ ਆਉਣ ਵਾਲਾ ਸਮਾਂ ਮੈਨੂੰ ਲੱਗਦਾ ਸਰਕਾਰ ਸਖਤ ਕਾਰਵਾਈ ਕਰੇਗੀ, ਕਿਉਂਕਿ ਕੋਈ ਵੀ ਨਸ਼ਾ ਤਸਕਰ ਬਖਸ਼ਿਆ ਨਹੀਂ ਜਾਊਗਾ। ਸਾਡਾ ਸਰਕਾਰ ਦਾ ਕਲੀਅਰ ਮੋਟਿਵ ਆ ਵੀ ਅਸੀਂ ਨਸ਼ੇ ਨੂੰ ਬਿਲਕੁਲ ਹੀ ਖਤਮ ਕਰਨਾ ਔਰ ਸਾਡੀ ਪਹਿਲ ਕਦਮੀ ਆ ਵੀ ਇਸ ਵਿੱਚ ਕਿਸੇ ਵੀ ਤਰ੍ਹਾਂ ਦੀ ਢਿੱਲ ਨਹੀਂ ਵਰਤੀ ਜਾਊਗੀ। ਔਰ ਪੁਲਿਸ ਪੂਰਾ ਸਹਿਯੋਗ ਦੇ ਰਹੀ ਆ ਔਰ ਪੁਲਿਸ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਸ਼ਹਿਰ ਦੇ ਵਿੱਚੋਂ ਨਸ਼ੇ ਖਾਤਮੇ 'ਚ ਪਹਿਲ ਕਦਮੀ ਕਰੂਗੀ।
ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਮੋਹਤਬਰ ਜਿਹੜੇ ਨੇ ਉਹਨਾਂ ਦਾ ਨਾਮ ਲਿਆ ਕੇ, ਤੁਹਾਡੇ ਕੋਲ ਕੁਝ ਹੈ ਮਤਲਬ ਕਿ ਕਿਸ ਤਰ੍ਹਾਂ ਦੇ ਕਿਹੜੇ ਕਿਹੜੇ ਲੋਕ ਜਿਹੜੇ ਹੈਗੇ ਇਸ ਚੀਜ਼ ਦੇ ਵਿੱਚ ਇਨਵੋਲਵ ਹੈਗੇ?
ਦੇਖੋ, ਇਹ ਕੌਨਫੀਡੈਂਸ਼ੀਅਲ ਲਿਸਟ ਹੁੰਦੀ ਆ ਜੋ ਸਰਕਾਰ ਦੇ ਕੋਲ ਹੈਗੀ ਆ। ਮੈਨੂੰ ਲੱਗਦਾ ਸਰਕਾਰ ਉੱਤੇ ਆਪੇ ਹੀ ਦੇਖੂਗੀ, ਕਾਰਵਾਈ ਕਰੂਗੀ, ਆਉਣ ਵਾਲੇ ਸਮੇਂ 'ਚ ਪੁਲਿਸ ਪ੍ਰਸ਼ਾਸਨ ਕਰੂਗਾ, ਕਿਉਂਕਿ ਇਹ ਪੁਲਿਸ ਨੇ ਵੈਰੀਫਾਈ ਕਰਨਾ ਵੀ ਕਿਹੜੇ ਬੰਦੇ ਆ ਇਨਵੋਲਵ, ਹੈ ਨਾ। ਸਾਡਾ ਕੰਮ ਆ ਵੀ ਅਸੀਂ ਸਰਕਾਰ ਦਾ ਮੈਸੇਜ ਆਮ ਲੋਕਾਂ ਤੱਕ ਪਹੁੰਚਾਈਏ, ਪਾਰਟੀ ਦਾ ਮੈਸੇਜ ਲੋਕਾਂ ਤੱਕ ਪਹੁੰਚਾਈਏ ਔਰ ਲੋਕਾਂ ਕੋਲ ਸਹਿਯੋਗ ਲਈਏ।
ਹਾਂਜੀ ਸਰ, ਅੱਜ ਦੇ ਇਸ ਪ੍ਰੋਗਰਾਮ ਵਿੱਚ ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਸੀਗੀ, ਇਸੇ ਲੜੀ ਵਿੱਚ ਹੁਣ ਜਿਹੜੀ ਬੀਡੀਸੀ ਮੈਂਬਰਾਂ ਨੂੰ ਜਿਹੜੀ ਟ੍ਰੇਨਿੰਗ ਦਿੱਤੀ ਜਾ ਰਹੀ ਹੈਗੀ ਹੈ, ਉਸੇ ਸਿਲਸਿਲੇ ਵਿੱਚ ਆਪਾਂ ਵਿਰਸਾ ਵਿਹਾਰ ਕਪੂਰਥਲਾ ਵਿਖੇ ਹਾਜ਼ਰ ਆਏ ਹਾਂ। ਮੇਰੇ ਨਾਲ ਜਿਹੜੇ ਵੀ ਕਮੇਟੀ ਦੇ ਇੰਚਾਰਜ ਹੈਗੇ ਆ, ਡਿਸਟ੍ਰਿਕਟ ਕੋਆਰਡੀਨੇਟਰਸ ਹੈਗੇ ਆ, ਅਸੈਂਬਲੀ ਕੋਆਰਡੀਨੇਟਰਸ ਹੈਗੇ ਆ ਤੇ ਨਾਲ ਫਿਰ ਸਾਡੇ ਜਿਹੜੇ ਵੀਡੀਸੀ ਦੇ ਮੈਂਬਰਸ ਆਏ ਸੀਗੇ, ਉਹਨਾਂ ਨੂੰ ਟ੍ਰੇਨਿੰਗ ਬਾਰੇ ਪੂਰੀ ਜਾਣਕਾਰੀ ਦਿੱਤੀ ਗਈ ਹੈ ਤੇ ਐਪ ਬਾਰੇ ਵੀ ਜਾਣਕਾਰੀ ਦਿੱਤੀ ਹੈ ਤੇ ਜਿਹੜਾ ਸੇਫ ਪੰਜਾਬ ਜਿਹੜੇ ਸਾਡਾ ਹੈਲਪਲਾਈਨ ਨੰਬਰ ਹੈ, ਉਸ ਬਾਰੇ ਵੀ ਜਾਣਕਾਰੀ ਦਿੱਤੀ ਹੈ।
ਇਸ ਦੇ ਵਿੱਚ ਸਰ ਪੁਲਿਸ ਪ੍ਰਸ਼ਾਸਨ ਦਾ ਕਿੰਨਾ ਕੁ ਸਹਿਯੋਗ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ?
ਜੀ, ਪੁਲਿਸ ਦਾ ਜਿਹੜਾ ਇਸ ਮੁਹਿੰਮ ਨੂੰ ਪਹਿਲਾਂ ਵੀ ਪੂਰਾ ਹੀ ਸਹਿਯੋਗ ਸੀਗਾ ਤੇ ਆਉਣ ਵਾਲੇ ਟਾਈਮ 'ਚ ਆਪਾਂ ਹੋਰ ਸਖਤ ਤੋਂ ਸਖਤ ਜਿਹੜੀ ਹੈਗੀ ਹੈ ਕਦਮ ਚੱਕ ਰਹੇ ਹਾਂ। ਜਿਹੜੀ ਇਨਫੋਰਮੇਸ਼ਨ ਜਿਹੜੀ ਐਪ ਰਾਹੀਂ ਤੇ ਜਿਹੜੀ ਸੇਫ ਪੰਜਾਬ ਹੈਲਪਲਾਈਨ ਵੱਲੋਂ ਜਿਹੜੀ ਸਾਨੂੰ ਮਿਲਦੀ ਪਈ ਹੈ, ਉਸ ਤੇ ਆਪਾਂ ਵਰਕਆਊਟ ਕਰ ਰਹੇ ਹਾਂ। ਰੈਗੂਲਰ ਸਾਡੇ ਜਿਹੜੇ ਹੈਗੇ ਆ ਪੈਡਲਰ, ਸਪਲਾਇਰਸ ਤੇ ਜਿਹੜੇ ਹੈਗੇ ਆ, ਇਸ ਤੇ ਐਕਸ਼ਨ ਹੋ ਰਿਹਾ ਤੇ ਉਹਨਾਂ ਦੀ ਅਰੈਸਟ ਹੋ ਰਹੀ ਹੈ। ਧੰਨਵਾਦ।